ਨਮਸਕਾਰ ਵੇਖ ਰਹੇ ਤੁਸੀਂ ਪੰਜਾਬ ਟੀਵੀ ਪ੍ਰਾਈਮ ਟੀਵੀ ਵੱਲੋਂ ਤਿੰਨ ਹਾਰੇ 6 ਹੁੱਲੜਵਾਜ ਨੌਜਵਾਨਾਂ ਨੇ ਹੁੱਲੜਬਾਜੀ ਅਤੇ ਗਾਲੀ-ਗਲੋਚ ਕਰਨ ਤੋਂ ਰੋਕਣ ਤੇ 11 ਸਾਲਾ ਬੱਚੇ ਨੂੰ ਪਾਣੀ ਦੇ ਵਿੱਚ ਗੋਤੇ ਲਗਵਾਏ ਅਤੇ ਉਸ ਦੀ ਮਾਰਕਟਾਈ ਕੀਤੀ ਬੱਚੇ ਦੀ ਮਾਂ ਨੇ ਦੋਸ਼ ਲਗਾਉਂਦੇ ਹੋਏ ਦੱਸਿਆ ਕਿ ਘਰ ਜਾ ਕੇ ਜਦੋਂ ਬੱਚੇ ਨੇ ਖੂਨ ਦੀ ਉਲਟੀ ਕੀਤੀ ਤਾਂ ਉਸ ਨੂੰ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਮਾਂ ਅਤੇ ਬੱਚੇ ਘਰ ਵਿੱਚ ਇਕੱਲੇ ਰਹਿੰਦੇ ਹਨ ਤੇ ਉਹਨਾਂ ਦੇ ਪਿਤਾ ਵਿਦੇਸ਼ ਦੇ ਵਿੱਚ ਹਨ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਬੱਚੇ ਗੁਰਮੇਰ ਸਿੰਘ ਦੀ ਮਾਂ ਮੀਰਾ ਨੇ ਸੇਕੀ ਉਸ ਦਾ ਪਤੀ ਰਣਜੀਤ ਸਿੰਘ ਅਮਰੀਕਾ ਦੇ ਵਿੱਚ ਰਹਿੰਦਾ ਹੈ ਤੇ ਉਹ ਆਪਣੇ ਤਿੰਨ ਬੱਚਿਆਂ ਦੇ ਨਾਲ ਪਿੰਡ ਦੇ ਵਿੱਚ ਇਕੱਲੀ ਰਹਿੰਦੀ ਹੈ ਕੁਝ ਦਿਨ ਪਹਿਲਾਂ ਛੇ ਨੌਜਵਾਨ ਉਹਨਾਂ ਦੇ ਘਰ ਦੇ ਨੇੜੇ ਹੀ ਉਹਨਾਂ ਦੇ ਟਿਊਬਲ ਉਤੇ ਨਹਾ ਰਹੇ ਸਨ ਇਹ ਨੌਜਵਾਨ ਟਿਊਬਲ ਦਾ ਪਾਣੀ ਰੋਕ ਕੇ ਟਿਊਬਲ ਦੇ ਵਿੱਚ ਛਾਲਾ ਮਾਰੇ ਸਨ ਅਤੇ ਉੱਚੀ-ਉੱਚੀ ਇੱਕ ਦੂਜੇ ਨੂੰ ਗਾਲ੍ਹਾਂ ਕੱਢ ਰਹੇ ਸਨ ਜਦੋਂ ਉਸ ਨੇ ਗਾਲ੍ਹਾਂ ਦੀ ਆਵਾਜ਼ ਸੁਣੀ ਤਾਂ ਉਸ ਨੇ ਗੁਰਮੀਰ ਨੂੰ ਕਿਹਾ ਕਿ ਉਹ ਟਿਊਬਲ ਕੋਲ ਜਾ ਕੇ ਇਹਨਾਂ ਸ਼ਰਾਰਤੀ ਮੁੰਡਿਆਂ ਨੂੰ ਗਾਲ੍ਹਾਂ ਕੱਢਣ ਤੋਂ ਰੋਕੇ ਉਸ ਨੇ ਜਾ ਕੇ ਨੌਜਵਾਨਾਂ ਨੂੰ ਗਾਲ੍ਹਾਂ ਕੱਢਣ ਤੋਂ ਰੋਕਿਆ ਤਾਂ ਉਹਨਾਂ ਨੇ ਬੱਚੇ ਨੂੰ ਫੜ ਕੇ ਪਾਣੀ ਦੇ ਵਿੱਚ ਗੋਤੇ ਲਗਾਉਣੇ ਅਤੇ ਕੁੱਟਣਾ ਸ਼ੁਰੂ ਕਰ ਦਿੱਤਾ ਜਦੋਂ ਬੱਚ ਨੇ ਰੋਲਾ ਪਾਉਣਾ ਸ਼ੁਰੂ ਕਰ ਦਿੱਤਾ ਤਾਂ ਉਹ ਉੱਥੇ ਭੱਜ ਕੇ ਆਈ ਤਾਂ ਉਸ ਸਮੇਂ ਉਹ ਨੌਜਵਾਨ ਉੱਥੋਂ ਭੱਜ ਗਏ ਸਨ ਉਸ ਨੇ ਜ਼ਖਮੀ ਬੱਚੇ ਨੂੰ ਇਲਾਜ ਦੇ ਲਈ ਪਿੰਡ ਨੋਸ਼ਹਿਰਾ ਮੱਝਾ ਸਿੰਘ ਦੇ ਸਿਵਲ ਹਸਪਤਾਲ ਦੇ ਵਿੱਚ ਦਖਲ ਕਰਵਾਇਆ ਉਸ ਨੇ ਦੱਸਿਆ ਕਿ ਪੁਲਿਸ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਪੁਲਿਸ ਨੇ ਬੱਚੇ ਦੇ ਬਿਆਨ ਦਰਜ ਕਰ ਲਿਆਨ ਪਰ ਅਜੇ ਤੱਕ ਉਕਤ ਸ਼ਰਾਤੀ ਨੌਜਵਾਨਾਂ ਨੂੰ ਫੜਿਆ ਨਹੀਂ ਗਿਆ ਉਨ੍ਹਾਂ ਨੇ ਮੰਗ ਕੀਤੀ ਹੈ ਕਿ ਸ਼ਰਾਤੀ ਨੌਜਵਾਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਦੋਂ ਇਸ ਮਾਮਲੇ ਸੰਬੰਧੀ ਚੌਕੀ ਨੁਸ਼ੇਰਾ ਮੱਜਾ ਦੇ ਇੰਚਾਰਜ ਰਣਵੀਰ ਸਿੰਘ ਨੇ ਦੱਸਿਆ ਕਿ ਡਾਕਟਰ ਦੀ ਰਿਪੋਰਟ ਆਉਣ ਤੋਂ ਬਾਅਦ ਬੱਚੇ ਦੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾਵੇਗੀ ਗੁਰਦਾਸਪੁਰ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਲਪਰੀ ਸਿੰਘ ਖੁਸ਼ੀਪਰ ਦੀ ਰਿਪੋਰਟ ਨਾਮ ਗੁਰਮੇਰ ਸਿੰਘਾ ਤੇ ਮੈਂ ਮੇਰੀ ਸਾਡੀ ਪਹਿਲੀ ਆ ਉਹਦੇ ਜੂ ਮੈਂ ਚੱਲਾ ਸੀ ਤੇ ਕਿਹਾ ਕਿ ਨਾ ਚੀਕਾ ਨਾ ਮਾਰੋ ਘਰ ਸਾਡੇ ਲੱਗ ਗਏ ਆ ਤੇ ਉਹਨਾਂ ਨੇ ਮੈਨੂੰ ਜ਼ਬਰਦਸਤੀ ਫਰਕੇ ਵਿੱਚ ਗੋਤੇ ਦਿੱਤੇ ਸਾਰਿਆਂ ਨਿਵਾੜੀ ਵੜੀ ਤੇ ਜੀ ਤੋਂ ਮੈਂ ਬਾਹਰ ਆ ਕੇ ਕਾਰ ਚਲਾ ਤੈਨਾਂ ਨੇ ਕੁੱਟਿਆ ਮੇਰਾ ਦੰਦ ਤੋੜਤਾ ਵਾ ਤੇ ਇਹਨਾਂ ਸਿਰ ਤੇ ਵੀ ਸੱਟ ਮਾਰੀ ਤੇ ਲੱਤ ਤੇ ਲਾਇ ਛੱਡੀ ਤੇ ਮੇਰੇ ਇੱਥੇ ਤੇ ਇੱਥੇ ਮਾਰੀ ਜੈ ਇਹਨਾਂ ਸੱਟਾਂ ਕਿਨੇ ਮੁੜਈਓ ਇਹ ਸ਼ੀਜਾ ਨਹੀਂ ਤੂੰ ਕੀ ਕਹਿਆ ਇਹਨਾਂ ਨੂੰ ਮੈਂ ਕਿਹਾ ਨਾ ਬੰਬੀ ਤੇ ਚੀਕਾ ਮਾਰੋ ਸਾਡੇ ਇਹ ਆਖਿਆ ਤਾਂ ਉਹਨਾਂ ਜਬਰਦਸਤ ਬੰਕੋਤੇ ਦਿੱਤੇ ਤੇ ਕੁੱਟਿਆ ਜੀ ਕੀ ਹੈ ਇਹਨਾਂ ਬੋਲ ਕਾਹਨਾ ਕੁੱਟਿਆ ਇਹ ਕੋਈ ਲੱਤਾਂ ਮਾਰਨਦੇ ਤੇ ਕੋਈ ਡੰਡਿਆਂ ਨਾਲ ਕੁੱਟਨਦੇ ਸੀ ਇੱਥੇ ਛੱਟ ਲੱਗੀ ਹੋਊ। ਹੁਣ ਇੱਥੇ ਲੱਗੀ ਜੇ ਤੇ ਇੱਥੇ ਤੇ ਲੱਤ ਤੇ ਲਾਈ ਤੇ ਦੰਦ ਦੇ ਆਹ ਤਾਂ ਇੱਕ ਆਈ ਦੱਸ ਹੁਣ ਚੱਕਰ ਹੁੰਦੇ ਤਾਂ ਜੀ ਉੱਠਣਾ। ਹਾਂਜੀ। ਬੇਟੇ ਦਾ ਨਾਂ ਗੁਰਮੇਹਰ ਸਿੰਘ ਆ ਮੇਰਾ ਨਾਂ ਮੀਰਾ ਮੈਂ ਇਹਦੀ ਮਦਰ ਲੱਗਦੀ ਆ। ਇਹ ਸਾਡੇ ਨਾ ਇਹ 3 ਦਾ ਟਾਈਮ ਆ। ਸਾਢੇ 3 ਦਾ ਟਾਈਮ ਆ ਤੇ ਇਹਨੂੰ ਮੈਂ ਕਿਹਾ ਗੁਰਮੇਹਰ ਲੱਗੇ ਬੰਬੀ ਤੇ ਚੀਕਾਂ ਮਾਰਦੇ ਪਏ ਆ ਬੜੀ ਸ਼ਰਾਰਤੀ ਬਾਜੀ ਕਰਦੇ ਪਏ ਆ ਤੇ ਜਾ ਕੇ ਤੂੰ ਵੇਖ ਕੀ ਗੱਲ ਆ ਸਾਡੇ ਇਹ ਨਾਲ ਹੀ ਮਤਲਬ ਪਿਆਲੀ ਲੱਗਦੀ ਓਥੇ। ਕਿ ਸਾਡੇ ਏਰੀਆ ਵਿੱਚ ਹੀ ਸਾਡੇ ਮਤਲਬ ਆਪਣੇ ਵਿੱਚ ਬੱਚਾ ਵਾ ਤੇ ਉਹ ਦਾ 5 6 ਫੁੱਟ ਦਾ ਚ ਬੱਚਾ ਜਿਹੜਾ ਤੇ ਇਹ ਵਿਚਾਰਾ ਉੱਥੇ ਗਿਆ ਸਾਈਕਲ ਲੈ ਕੇ ਤੇ ਮੁੰਡੇ ਨੂੰ ਉਹਨਾਂ ਨੇ ਕੀ ਆਖਦੇ ਇਹਨੇ ਇਹੀ ਗੱਲ ਆਖੀ ਹੋਣੀ ਆ ਜਾਂ ਬੱਚੇ ਆ ਜਾਂ ਇਹਨੇ ਆਖਿਆ ਵੀ ਮਤਲਬ ਮੈਨੂੰ ਤੁਸੀਂ ਇੱਥੇ ਨਾ ਚੀਕਾ ਮਾਰੋ ਗਾਲਾਂ ਨਾ ਕੱਢੋ ਵੀ ਤੇ ਇਹਨੂੰ ਫੜ ਕੇ ਤੇ ਵਿਚਾਰੇ ਨੂੰ ਉਹਨਾਂ ਨੇ ਗੋਤੇ ਦਿੱਤੇ ਬਾਕੀ ਇਹਦੇ ਨਾਲ ਸਾਰੀ ਘਟਨਾ ਹੋਈ ਇਹਨੂੰ ਸਾਰਾ ਪਤਾ ਵਾ ਕਿੰਨੇ ਜਣੇ ਸੀ ਉਹ 6 ਜਣੇ ਸੀ ਤੇ ਜਦੋਂ ਮੈਂ ਵੇਖਿਆ ਨਾ ਉਹ ਮਤਲਬ ਕਿ 4 ਜਣੇ ਪਰਲੀ ਸਾਈਡ ਬੰਬੀ ਆ ਪਿਆ ਵਾ ਉੱਥੇ ਖਲੋਤੇ ਸੀ ਮੋਟਰਸਾਈਕਲ ਤੇ ਇੱਥੇ ਕਿਤੇ ਮਾਰੀ ਸਾਡੇ ਇਹਦੇ ਇੱਕ ਤੇ ਦੰਦ ਦੋਵੇ ਦਾ ਟੁੱਟ ਗਿਆ ਇੱਕ ਦੰਦ ਤੇ ਪੰਨੇ ਕੀ ਕਹੀਦਾ ਦੱਸਦਾ ਜਾਂ ਕੁਛ ਵੀ ਮੈਨੂੰ ਨਹੀਂ ਪਤਾ ਇਹਦੇ ਬਾਰੇ ਵੀ ਕੀ ਮਾਰਿਆ ਹਨਾ ਇੱਕ ਇਹਦੀ ਲੱਤ ਇੱਥੇ ਆ ਇਹ ਚੀਜ਼ ਤੇ ਇੱਕ ਇਹਦੀ ਆ ਮਰ ਕੇ ਦਿਲ ਤੇ ਮਾਰਿਆ ਵਾ ਕਿ ਇੱਕ ਇੱਥੇ ਆ ਇੱਕ ਸਿਰ 'ਚ ਕਿੰਨੀ ਕੇਜ ਦੇ ਹੁੰਦੇ ਸੀ ਉਹ ਬਾਜੇ ਤਕਰੀਬਨ ਦੂਰੋਂ ਦੇਖਣ ਚ ਤੇ ਸਿਆਣੇ ਲੱਗਦੇ ਹੀ ਜਿੱਦੋਂ ਮੈਂ ਬਾਜ ਮਾਰੀ ਆ ਨਾ ਹੁਣੇ 20 21 ਦੇ ਜਾਂ ਕੋਈ ਮਰ ਕੇ ਅੱਜ ਜਿੰਨੇ ਕੁੱਟਿਆ ਹੋਏਗਾ ਛੋਟੀ ਥੋੜੀ ਇਸ ਦਾ ਹੋਏਗਾ ਹਾਂ ਇੱਕ ਨੂੰ ਜਾਣਦੇ ਆ ਉਹ ਟਾਬੀ ਮੱਲੇ ਦਾ ਮੁੰਡਾ ਵਾ ਇੱਕ ਤੇ ਉਹਦਾ ਨਾਮ ਗੁਰੂ ਪਤਾ ਨਹੀਂ ਕੀ ਦਬ ਸ਼ਿਵਾ ਨਾਮ ਹੁੰਦੇ ਦਾ ਕੰਪਲੀਟ ਕੀਤੀ ਹਾਂਜੀ ਇਹ ਕੀਤੀ ਇਹ ਕੰਪਲੀਟ ਹੈ ਨਹੀਂ ਕੋਈ ਨਹੀਂ ਇੱਕ ਮਤਲਬ ਅਸੀਂ ਥਾਣੇ ਤੱਕ ਵੀ ਗਏ ਕਿਸੇ ਨੇ ਕੋਈ ਕਾਰਵਾਈ ਨਹੀਂ ਪਾਈ ਹੈਗੀ ਇਹਨੇ ਜੱਕ ਦਾ ਵੀ ਖੂਨ ਦੀ ਉਲਟੀ ਮਾਰੀ ਫਿਰ ਉੱਥੋਂ ਮੈਨੂੰ ਡਾਊਟ ਜਿਆ ਹੋ ਗਿਆ ਫਿਰ ਮੈਂ ਇੱਥੇ ਆਪਣੇ ਨਿਸ਼ਾਰਾ ਮੱਜਾ ਸਿੰਘ ਲੈ ਆਇਆ ਇਹਨੇ ਅਜੇ ਮੜੀ ਸਾਹਤ ਹੁੰਦਾ ਦੀ ਆ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਆ ਹਣ ਚੱਕਰ ਜਦੋਂ ਵੀ ਮੈਂ ਮਤਲਬ ਇਹਨੂੰ ਚੁੱਕਦੀ ਆ ਤਾਂ ਚੱਕਰ ਆ ਜਾਂਦਾ ਵਾ ਤੇ ਨਾ ਰੋਟੀ ਉਹਦੇ ਦੀ ਖਾਂਦੇ ਆ ਵਾ ਸਿਰਫ ਇੱਕ ਲਿਕਵਿਟੀ ਕੁਛ ਦੇਣ ਨਹੀਂ ਆ। ਕੀ ਮੰਗ ਕਰ ਰਹੇ? ਮੰਗ ਪਾ ਜੀ ਇਨਸਾਫ ਚਾਹੀਦਾ ਸਾਨੂੰ ਕਿ ਅੱਜ ਸਾਡੇ ਡੇਰੇ ਤੇ ਆ ਕੇ ਸਾਡੇ ਐਡਾ ਦੂਰ ਏਰੀਆ ਪੈਂਦਾ ਸਾਡੇ ਬੱਚੇ ਨੂੰ ਆ ਕੇ ਕੁੱਟ ਜਿੰਦੇ ਕੁਝ ਵੀ ਹੋ ਸਕਦਾ ਸੀ ਫਿਰ ਕਿੰਨੂ ਇਹ ਮਤਲਬ ਕਹਿਣਾ ਸੀ? ਬੜਿਆ ਸੌਣੀ ਕਰਦੇ। ਮੈਂ ਮੇਰੇ ਹਸਬੰਡ ਯੂਐਸ ਯੂਐਸ ਹਾਂ ਅਮਰੀਕਾ ਚ।